ਲੁਧਿਆਣਾ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੇ ਗਿੱਲ ਰੋਡ ਤੇ ਸਥਿਤ ਇੱਕ ਹੋਟਲ 'ਚ ਰਿੰਗ ਸੈਰਾਮਨੀ ਦੇ ਸਮਾਗਮ ਦੌਰਾਨ ਬਿਨਾਂ ਬੁਲਾਏ ਆਏ ਮਹਿਮਾਨ ਲੜਕੀ ਦੇ ਪਿਤਾ ਦਾ ਪਰਸ ਚੋਰੀ ਕਰਕੇ ਫਰਾਰ ਹੋ ਗਏ। ਪਰਸ 'ਚ ਕਰੀਬ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਦੀ ਨਕਦੀ, ਆਈਫੋਨ ਅਤੇ ਹੋਰ ਕੀਮਤੀ ਸਮਾਨ ਸੀ। ਚੋਰਾਂ ਦੀ ਇਹ ਵਾਰਦਾਤ ਸੀਸੀਟੀਵੀ ਕੈਮਰੇ ਦੇ 'ਚ ਕੈਦ ਹੋ ਗਈ। ਪੀੜਤ ਧਿਰ ਵੱਲੋਂ ਥਾਣਾ ਸ਼ਿਮਲਾਪੁਰੀ ਦੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਪੁਲਿਸ ਨੇ ਸੀਸੀਟੀਵੀ ਕੈਮਰੇ ਦੀ ਫੋਟੋ ਚੈੱਕ ਕਰਦੇ ਹੋਏ ਅਣਛਾਪੇ ਲੋਕਾਂ ਖਿਲਾਫ ਕੇਸ ਦਰਜ ਕਰਕੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਹਾਲ ਦੀ ਘੜੀ ਮੁਲਜ਼ਮ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਲੜਕੀ ਦੇ ਪਿਤਾ ਵਿਕਾਸ ਸੱਗੜ ਨੇ ਦੱਸਿਆ ਕਿ ਉਹਨਾਂ ਦੀ ਬੇਟੀ ਦੀ ਉਨੱਤੀ ਨਵੰਬਰ ਨੂੰ ਗਿੱਲ ਰੋਡ ਤੇ ਸਥਿਤ ਅਟਾਲੀਆ ਇਨ ਹੋਟਲ 'ਚ ਮੰਗਣੀ ਸੀ। ਸਮਾਗਮ ਦੌਰਾਨ ਜਦੋਂ ਭੁਗਤਾਨ ਕਰਨ ਲੱਗੇ ਤਾਂ ਉਹਨਾਂ ਦਾ ਬੈਗ ਅਚਾਨਕ ਗਾਇਬ ਹੋ ਗਿਆ। ਜਦੋਂ ਉਹਨਾਂ ਨੇ ਸੀਸੀਟੀਵੀ ਕੈਮਰੇ ਦੀ ਫੋਟੋ ਚੈੱਕ ਕੀਤੀ ਤਾਂ ਵਾਰਦਾਤ ਦਾ ਪਤਾ ਲੱਗਾ। ਫੋਟੋ 'ਚ ਦਿਖਾਈ ਦੇ ਰਿਹਾ ਹੈ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਹੋਟਲ ਦੇ ਬਾਹਰ ਖੜੇ ਆਟੋ 'ਚ ਸਵਾਰ ਹੋ ਕੇ ਫਰਾਰ ਹੋ ਗਏ। ਲੜਕੀ ਦੇ ਪਿਤਾ ਨੇ ਇਹ ਵੀ ਦੱਸਿਆ ਹੈ ਕਿ ਮੁਲਜ਼ਮ ਵੇਟਰ ਬਣ ਕੇ ਦਾਖਲ ਹੋਇਆ ਤੇ ਉਸ ਦਾ ਸਾਥੀ ਇੱਕ ਬੱਚੇ ਦੇ ਨਾਲ ਸੂਟ ਬੂਟ ਪਹਿਨ ਕੇ ਮਹਿਮਾਨ ਬਣ ਕੇ ਦਾਖਲ ਹੋਇਆ। ਉਕਤ ਦੋਵੇਂ ਉਹਨਾਂ ਦੇ ਆਸ-ਪਾਸ ਹੀ ਮੰਡਰਾਉਂਦੇ ਰਹੇ। ਜਿਉਂ ਹੀ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹ ਬੈਗ ਚੁੱਕ ਕੇ ਭੱਜ ਨਿਕਲੇ। ਪਤਾ ਲੱਗਾ ਹੈ ਕਿ ਜੋ ਮਹਿਮਾਨ ਬਣ ਕੇ ਬੱਚੇ ਨਾਲ ਦਾਖਲ ਹੋਇਆ ਸੀ, ਉਹ ਸਮਾਗਮ 'ਚ ਅੱਗੇ ਅੱਗੇ ਘੁੰਮ ਰਿਹਾ ਸੀ ਅਤੇ ਉਸ ਦੀ ਧੀ ਨਜ਼ਰ ਬੈਗ ਤੇ ਹੀ ਸੀ। ਜੋ ਵੇਟਰ ਬਣ ਕੇ ਦਾਖਲ ਹੋਇਆ ਤਾਂ ਉਹਨਾਂ ਨੂੰ ਵੀ ਦੇ ਆਸ-ਪਾਸ ਹੀ ਘੁੰਮ ਰਿਹਾ ਸੀ। ਵਾਰਤਾ ਵਾਰਦਾਤ ਨੂੰ ਅੰਜਾਮ ਦਿੰਦੇ ਸਮੇਂ ਉਸਨੇ ਆਪਣਾ ਕੋਟ ਉਤਾਰ ਕੇ ਬੈਗ ਤੇ ਰੱਖਿਆ ਅਤੇ ਅੱਖ ਝਪਕਦੇ ਉਕਤ ਨੌਜਵਾਨ ਕੋਟ ਦੇ ਨਾਲ ਪਰਸ ਵੀ ਚੱਕ ਕੇ ਫਰਾਰ ਹੋ ਗਿਆ। ਮਾਮਲੇ ਦੀ ਜਾਂਚ ਕਰ ਰਹੇ ਅਧਿਕਾਰੀ ਨੇ ਦੱਸਿਆ ਕਿ ਕੈਮਰੇ ਦੀ ਫੁਟੇਜ ਚੈੱਕ ਕਰਕੇ ਮੁਲਜ਼ਮਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ ਅਤੇ ਜਿਸ ਆਟੋ 'ਚ ਸਵਾਰ ਹੋ ਕੇ ਮੁਲਜ਼ਮ ਫਰਾਰ ਹੋਏ ਹਨ, ਉਸ ਨੂੰ ਵੀ ਲੱਭਿਆ ਜਾ ਰਿਹਾ ਹੈ।